ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਦੀ ਵੀਡੀਓ ਜਿਹੜੀ ਬਹੁਤ ਖਾਸ ਹੋਣ ਵਾਲੀ ਹੈ। ਪਿਛਲੇ ਦਿਨਾਂ 'ਚ ਮੈਂ ਇੱਕ ਵੀਡੀਓ ਪਾਈ ਸੀਗੀ, ਮੈਂ ਤੁਹਾਨੂੰ ਰਾਈਸ ਕਰੀਮ ਬਣਾਉਣੀ ਦੱਸੀ ਸੀਗੀ ਵੀ ਕਿੱਦਾਂ ਬਣਾਈ ਦੀ ਹੈ, ਤੇ ਅੱਜ ਮੈਂ ਦੱਸਾਂਗੀ ਉਹਨੂੰ ਅਪਲਾਈ ਕਿੱਦਾਂ ਕਰਨਾ ਹੈ, ਕਿਉਂਕਿ ਬਹੁਤ ਸਾਰੇ ਕਮੈਂਟ ਆਉਂਦੇ ਸੀ, ਕਈ ਨਾਲੇ ਪੁੱਛਦੇ ਸੀਗੇ ਕਿ ਦੀਦੀ ਅਸੀਂ ਕਿੰਨਾ ਟਾਈਮ ਉਹ ਜਿਹੜੀ ਹੈ ਕਰੀਮ ਬਣਾ ਕੇ ਰੱਖ ਸਕਦੇ ਹਾਂ ਤੇ ਕਿੱਦਾਂ ਲਗਾ ਸਕਦੇ ਹਾਂ। ਤੇ ਮੈਂ ਤੁਹਾਨੂੰ ਅੱਜ ਦੱਸਣੀ ਆ ਕਿ ਜਿਹੜੀ ਚੌਲਾਂ ਦੀ ਕਰੀਮ ਹੁੰਦੀ ਹੈ ਉਹਨੂੰ ਲਗਾਉਣ ਦਾ ਸਹੀ ਢੰਗ ਕਿੱਦਾਂ ਹੁੰਦਾ ਹੈ, ਕਿਉਂਕਿ ਉਹਦੇ ਵਿੱਚ ਥੋੜ੍ਹਾ ਜਿਹਾ ਚਿਪਚਿਪਾਪਨ ਹੁੰਦਾ ਹੈ, ਜਿਵੇਂ ਚਿਪ ਚਿਪ ਜਿਹੀ ਹੋਣ ਲੱਗ ਜਾਂਦੀ ਹੈ ਜਦੋਂ ਆਪਾਂ ਲਗਾਉਂਦੇ ਹਾਂ। ਪਰ ਜਦੋਂ ਲਗਾ ਕੇ ਉਸ ਤੋਂ ਬਾਅਦ ਕਿੱਦਾਂ ਮਸਾਜ ਕਰਨੀ ਹੈ ਕਿ ਜਿਹੜੀ ਇੱਕਦਮ ਐਬਜ਼ੋਰਬ ਹੋ ਜਾਂਦੀ ਹੈ ਸਕਿਨ ਵਿੱਚ ਤੇ ਇੱਕਦਮ ਪਤਾ ਹੀ ਨਹੀਂ ਚੱਲਦਾ ਕਰੀਮ ਗਈ ਤੇ ਗਈ ਕਿੱਥੇ, ਹੈ ਨਾ। ਤੇ ਜਿਹੜੀ ਆਪਾਂ ਜਿਨ੍ਹਾਂ ਨੇ ਬਣਾਉਣੀ ਸਿੱਖਣੀ ਹੈ ਤੇ ਉਹ ਆਪਣੀ ਵੀਡੀਓ ਦੇ ਵਿੱਚ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੇਵਾਂਗੀ, ਉੱਥੇ ਜਾ ਕੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ, ਤੁਸੀਂ ਬਣਾਉਣੀ ਵੀ ਸਿੱਖ ਸਕਦੇ ਹੋ ਵੀ ਕਿੱਦਾਂ ਬਣਾਈ ਸੀਗੀ। ਇੰਨੀ ਵਧੀਆ ਕਰੀਮ ਹੈ, ਬਹੁਤ ਵਧੀਆ। ਇੱਕ ਆਪਾਂ ਤੁਹਾਡੇ ਨਾਲ ਹੋਰ ਕਰੀਮ ਸ਼ੇਅਰ ਕਰਾਂਗੇ ਕੱਲ੍ਹ ਨੂੰ ਆਪਾਂ, ਵਿੰਟਰ ਕਰੀਮ। ਮੇਰੀਆਂ ਭੈਣਾਂ ਦਾ ਮੈਸੇਜ ਆਇਆ ਸੀਗਾ ਵਿੰਟਰ ਕਰੀਮ ਅਸੀਂ ਕਿਹੜੀ ਇਸਤੇਮਾਲ ਕਰ ਸਕਦੇ ਹਾਂ, ਤੇ ਮੈਂ ਤੁਹਾਨੂੰ ਦੱਸੂੰਗੀ। ਅਗਰ ਤੁਸੀਂ ਜਿਹੜੀ ਕਿ ਖਰੀਦ ਕੇ ਲਗਾਉਣਾ ਚਾਹੁੰਦੇ ਉਹ ਵੀ ਤੁਹਾਨੂੰ ਦੱਸ ਦੇਵਾਂਗੀ, ਅਗਰ ਘਰ ਬਣਾ ਕੇ ਲਗਾਉਣਾ ਚਾਹੁੰਦੇ ਤਾਂ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਵਾਂਗੀ। ਤੇ ਆਪਾਂ ਇੱਕ ਬਹੁਤ ਸਾਰੀ ਸੋਹਣੀ ਜਿਹੀ ਵੀਡੀਓ ਕੱਲ੍ਹ ਨੂੰ ਲੈ ਕੇ ਆਵਾਂਗੇ। ਤੇ ਜਿਹੜੀ ਅੱਜ ਦੀ ਵੀਡੀਓ ਉਹ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਆਹ ਮੈਂ ਬਣਾਈ ਸੀਗੀ ਰਾਈਸ ਕਰੀਮ। ਇਹਨੂੰ ਬਣਾ ਕੇ ਤੁਸੀਂ ਚਾਹੇ ਪਲਾਸਟਿਕ ਦੇ ਡੱਬੇ 'ਚ ਇੱਦਾਂ ਫਰਿੱਜ ਵਿੱਚ ਰੱਖ ਸਕਦੇ ਹੋ, ਚਾਹੇ ਤੁਸੀਂ ਕੰਚ ਦੇ ਕਿਸੇ ਵੀ ਡੱਬੇ ਵਿੱਚ, ਜਾਰ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਮੈਨੂੰ ਵੈਸੇ ਹਫਤੇ ਤੋਂ ਉੱਪਰ ਹੀ ਦਿਨ ਹੋ ਗਏ ਨੇ, ਬਿਲਕੁਲ ਵੀ ਖਰਾਬ ਨਹੀਂ ਹੋਈ ਹੈਗੀ। ਵੈਸੇ ਇਹਦੀ ਹਫਤੇ ਦੀ ਹੁੰਦੀ ਹੈ ਤੇ ਵੈਲਿਡਿਟੀ, ਤੇ ਪਰ ਇਹ ਹਫਤੇ ਤੋਂ ਉੱਪਰ ਹੀ ਹੋ ਗਈ ਹੈ, ਬਿਲਕੁਲ ਵੀ ਖਰਾਬ ਨਹੀਂ ਹੋਈ ਹੈਗੀ। ਤੇ ਇਹਨੂੰ ਆਪਾਂ ਕਿੱਦਾਂ ਲਗਾਉਣਾ ਹੈਗਾ ਉਹ ਵੀ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ। ਆਹ ਦੇਖੋ, ਇਹ ਮੈਂ ਬਣਾਈ ਸੀਗੀ, ਬਹੁਤ ਵਧੀਆ। ਇਹ ਤਾਂ ਜਿਉਂ ਜਿਉਂ ਇਹ ਕਰੀਮ ਪਈ ਹੈ, ਜਿਉਂ ਜਿਉਂ ਹੀ ਇਹਦਾ ਜਿਹੜਾ ਟੈਕਸਚਰ ਕਰੀਮੀ ਹੋ ਚੁੱਕਿਆ। ਦੇਖੋ, ਬਿਲਕੁਲ ਕਰੀਮੀ ਫਾਰਮ ਬਣ ਚੁੱਕੀ, ਬਹੁਤ ਵਧੀਆ ਕਰੀਮ ਹੈ। ਤੁਸੀਂ ਕੀ ਕਰਨਾ ਹੈ, ਹੁਣ ਇਸ ਟਾਈਮ ਮੈਂ ਚਿਹਰੇ ਤੇ ਕੁਛ ਨਹੀਂ ਲਗਾਇਆ, ਮੇਰਾ ਚਿਹਰਾ ਬਿਲਕੁਲ ਸਿਰਫ ਵਾਸ਼ ਕੀਤਾ ਹੋਇਆ, ਕੁਛ ਨਹੀਂ ਲਗਾਇਆ ਹੋਇਆ। ਦੇਖੋ, ਆਪਾਂ ਕੀ ਕਰਨਾ ਰਾਤ ਨੂੰ, ਅਗਰ ਦਿਨੇ ਲਗਾਣੀ ਹੈ ਤਾਂ ਵੀ, ਰਾਤ ਨੂੰ ਲਗਾਣੀ ਤਾਂ ਵੀ ਆਪਾਂ ਇੱਦਾਂ ਕਰਨਾ ਹੈ, ਇੱਦਾਂ ਲਗਾ ਲੈਣੀ ਹੈ। ਦੇਖੋ, ਇੱਦਾਂ ਆਪਾਂ ਇਹ ਲਗਾ ਲੈਣੀ ਹੈ ਕਰੀਮ, ਬਹੁਤ ਵਧੀਆ ਹੈ। ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ ਨਾ, ਸਕਿਨ ਮੇਰੀ ਐਨ ਬਿਲਕੁਲ ਚਮਕ ਜਾਂਦੀ। ਫਿਰ ਆਪਾਂ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਨਾ ਹੌਲੀ ਹੌਲੀ ਮਸਾਜ ਕਰਦੇ ਜਾਣਾ ਇਹਦੀ, ਬਹੁਤ ਵਧੀਆ ਹੈ।
ਤੁਸੀਂ ਚਾਹੋ ਤੇ ਇਹਦੇ ਵਿੱਚ ਨਾ ਬਦਾਮ ਦਾ, ਜਿਹੜਾ ਬਦਾਮ ਰੋਗਨ ਨਹੀਂ ਹੁੰਦਾ, ਉਹ ਵੀ ਪਾ ਸਕਦੇ ਹੋ, ਕਿਉਂਕਿ ਜਿਵੇਂ ਹੁਣ ਵਿੰਟਰ ਹੈ ਨਾ, ਮੌਸਮ ਥੋੜ੍ਹਾ ਖੁਸ਼ਕ ਜਿਹਾ ਹੋ ਗਿਆ ਹੈ, ਤੇ ਉਹਦੇ ਨਾਲ ਜਿਹੜਾ ਸਕਿਨ ਨੂੰ ਥੋੜ੍ਹੀ ਜਿਹੀ ਨਾ ਉਹ ਮਿਲ ਜਾਂਦੀ ਹੈ, ਜਿਵੇਂ ਮੰਨ ਲਓ ਮੋਇਸਚਰਾਈਜ਼ਰ ਮਿਲ ਜਾਂਦਾ ਹੈ। ਤੇ ਕੱਲ੍ਹ ਨੂੰ ਮੈਂ ਤੁਹਾਨੂੰ ਸ਼ੇਅਰ ਕਰਾਂਗੀ ਕਰੀਮ ਬਹੁਤ ਸੋਹਣੀ ਬਣਾਉਣੀ, ਵਿੰਟਰ ਕਰੀਮ। ਆਹ ਦੇਖੋ, ਇਹ ਨਾ ਲਗਾ ਕੇ ਛੱਡ ਦੇਣੀ ਹੈ ਥੋੜ੍ਹੀ ਜਿਹੀ। ਇਸ ਟਾਈਮ ਆਪਾਂ ਨੂੰ ਲੱਗੇਗੀ ਕਿ ਹਾਂ, ਇਹ ਤਾਂ ਚਿਪ ਚਿਪ ਕਰਦੀ ਹੈ, ਠੀਕ ਹੈ। ਤੇ ਜਦ ਤੱਕ ਆਪਾਂ ਹੱਥ ਹੁੱਥਾਂ ਲਗਾ ਲੈਂਦੇ ਹਾਂ। ਦੇਖੋ, ਬਹੁਤ ਵਧੀਆ ਕਰੀਮ ਹੈ। ਉਸ ਤੋਂ ਬਾਅਦ ਫਿਰ ਇਹਨੂੰ ਨਾ, ਜਿਉਂ ਜਿਉਂ ਇਹਨੇ ਸੁੱਕਣਾ ਹੈ, ਡਰਾਈ ਹੋਣਾ ਹੈ, ਤੇ ਇਹਨੂੰ ਇੱਦਾਂ ਇੱਦਾਂ ਮਲ ਕੇ ਨਾ ਮੈਲ ਜਿਹੀ ਬਣ ਕੇ ਉਤਰੂਗੀ ਇਹਦੀ, ਤੇ ਸਕਿਨ ਬਿਲਕੁਲ ਸਾਫ਼ ਹੋ ਜਾਂਦੀ, ਕਲੀਅਰ। ਮੈਂ ਕਿਹਾ ਚਲੋ ਹੈ ਨਾ, ਪੂਰਾ ਪ੍ਰੋਸੈਸ ਦੱਸ ਦੇਣੀ ਹੈ, ਕਈਆਂ ਨੂੰ ਨਹੀਂ ਪਤਾ ਹੁੰਦਾ ਹੈਗਾ। ਲੈ, ਇਸ ਤੋਂ ਬਾਅਦ ਆਹ ਦੇਖੋ, ਜਿੱਦਾਂ ਨਾ, ਇਹ ਦੇਖੋ, ਇਹ ਤੁਹਾਨੂੰ ਨਜ਼ਰ ਨਹੀਂ ਆਉਂਦੀ ਹੋਵੇਗੀ ਸ਼ਾਇਦ, ਇਹ ਜਿਹੜੀ ਹੈ ਨਾ ਮੈਲ ਜਿਹੀ ਵਾਂਗੂ ਉਤਰ ਜਾਂਦੀ ਫਿਰ, ਜਦੋਂ ਇਹ ਸੁੱਕ ਜਾਂਦੀ, ਥੋੜ੍ਹੀ ਥੋੜ੍ਹੀ ਡਰਾਈ ਹੋ ਜਾਂਦੀ ਹੈ ਨਾ, ਜਿੱਦਾਂ ਮੈਲ ਉਤਰਦੀ ਉੱਦਾਂ ਉਤਰ ਜਾਂਦੀ ਹੈ, ਫਿਰ ਸਕਿਨ ਜਿਹੜੀ ਬਿਲਕੁਲ ਸਾਫ਼ ਹੋ ਜਾਂਦੀ ਹੈ। ਤੇ ਇੱਦਾਂ ਤੁਸੀਂ ਨਾਈਟ ਨੂੰ ਲਗਾ ਕੇ ਤੇ ਫਿਰ ਛੱਡ ਦਿਓ ਆਪਣੇ ਚਿਹਰੇ ਨੂੰ, ਬਹੁਤ ਸੋਹਣਾ ਚਿਹਰਾ ਸਵੇਰੇ ਐਨ ਜਦੋਂ ਉੱਠੋਗੇ, ਸਵੇਰੇ ਤੋਂ ਵਾਸ਼ ਕਰੋਗੇ ਨਾ, ਫਿਰ ਦੇਖਿਓ ਕਿੰਨਾ ਸੋਹਣਾ ਚਮਕੇਗਾ। ਇਹ ਲਓ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਵਧੀਆ ਹੋ ਗਿਆ ਚਿਹਰਾ ਮੇਰਾ। ਚਲੋ ਜੀ, ਇਹ ਸੀ ਕਿ ਇਹਨੂੰ ਲਗਾਉਣ ਦਾ ਢੰਗ। ਅਗਰ ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਆਪਾਂ ਤੁਹਾਨੂੰ ਕੱਲ੍ਹ ਨੂੰ ਇੱਕ ਨਈ ਵੀਡੀਓ ਵਿੱਚ ਮਿਲਾਂਗੇ, ਤੁਹਾਨੂੰ ਕਰੀਮ ਦੱਸਾਂਗੇ, DIY ਜਿਹੜੀ ਕਰੀਮ ਹੁੰਦੀ ਹੈ ਉਹ ਤੁਹਾਨੂੰ ਦੱਸਾਂਗੇ, ਵਿੰਟਰ ਕਰੀਮ ਕਿੱਦਾਂ ਬਣਾਈ ਦੀ ਘਰੇ। ਹਲੇ ਵੀ ਇਹ ਦੇਖੋ, ਹੁਣ ਮੈਲ ਜਿਹੀ ਨਾ ਉਤਰੀ ਜਾਣੀ ਇਹਦੀ। ਲੋ ਜੀ, ਬਸ ਇੱਦਾਂ ਲਗਾ ਲੈਣੀ, ਬਹੁਤ ਵਧੀਆ ਸਿੰਪਲ ਤਰੀਕਾ। ਤੇ ਲੋ ਜੀ, ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਨਾਲ। ਇਹ ਮੇਰੀ ਬੈਸਟ ਕਰੀਮ।